ਹਾਂਜੀ ਸਟੂਡੈਂਟਸ, ਅਸੀਂ ਲਾਸਟ ਫੇਜ਼ ਤੇ ਪਹੁੰਚ ਗਏ। ਕਰੰਟ ਅਫੇਅਰਸ ਜਨਵਰੀ ਦੇ ਡਿਸਕਸ ਕਰਦੇ ਆ ਰਹੇ ਹਾਂ ਲਗਾਤਾਰ ਅਸੀਂ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੇ ਕਰੰਟ ਅਫੇਅਰਸ ਡਿਸਕਸ ਕਰਾਂਗੇ ਤੇਈ ਦੇ, ਬਹੁਤ ਇੰਪੋਰਟੈਂਟ ਨੇ। ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਵੱਧ ਤੋਂ ਵੱਧ ਲਾਭ ਉਠਾਉਣ ਲਈ ਆਪਣੇ ਨੋਟਸ ਬਣਾਓ ਤਾਂ ਕਿ ਤੁਸੀਂ ਜਿਹੜੇ ਕਰੰਟ ਅਫੇਅਰਸ ਨੇ ਯਾਦ ਰੱਖ ਸਕੋ। ਨੈਕਸਟ ਕਰੰਟ ਅਫੇਅਰ ਜਿਹੜਾ ਸਾਡਾ ਹੈਗਾ, ਉਹ ਹੈ ਇੰਡੀਆ ਓਪਨ ਬੈਡਮਿੰਟਨ ਚੈਂਪੀਅਨਸ਼ਿਪ ਵਿੱਚ ਮਹਿਲਾ ਸਿੰਗਲਸ ਦਾ ਫਾਈਨਲ ਕਿਸ ਨੇ ਜਿੱਤਿਆ? ਸਾਡਾ ਉੱਤਰ ਹੈਗਾ ਇਕ ਸਯੁੰਗ ਨੇ। ਕਿਸ ਰਾਜ ਵਿੱਚ ਅੰਤਰਰਾਸ਼ਟਰੀ ਕਰਾਫਟ ਸਮਿਟ ਦਾ ਉਦਘਾਟਨ ਕੀਤਾ ਗਿਆ? ਓਡੀਸ਼ਾ ਵਿੱਚ। ਨੈਕਸਟ ਕੁਐਸਚਨ ਆ, ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਵਿੱਚ ਸਰਕਾਰੀ ਸਕੂਲਾਂ ਵਿੱਚ ਸਿੱਖਿਆ ਨੂੰ ਮੁੜ ਸੁਰਜੀਤ ਕਰਨ ਤੇ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਨੂੰ ਯਕੀਨੀ ਬਣਾਉਣ ਲਈ ਡੈਸ਼ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ। ਕਿਹੜੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਆ? ਦੇਖੋ ਧਿਆਨ ਨਾਲ, School of Eminence. Next question ਹੈਗਾ ਸਾਡਾ, ਅਸਾਮ ਦੇ ਕਿਹੜੇ ਇਤਿਹਾਸਿਕ ਸਥਾਨ ਨੂੰ ਯੂਨੈਸਕੋ ਵਿਸ਼ਵ ਵਿਰਾਸਤ ਸਾਈਟ ਲਈ ਨਾਮਜ਼ਦ ਕੀਤਾ ਗਿਆ ਹੈ? ਸਾਡਾ ਆਨਸਰ ਆ ਚਰਾਈਦੇਓ ਮੈਡਮ। ਨੈਕਸਟ ਕੁਐਸਚਨ ਆ, ਭਾਰਤ ਦੇ ਪਹਿਲੇ ਸਟੈਮ ਇਨੋਵੇਸ਼ਨ ਤੇ ਲਰਨਿੰਗ ਸੈਂਟਰ ਦਾ ਉਦਘਾਟਨ ਕਿੱਥੇ ਕੀਤਾ ਗਿਆ ਸੀ? ਚੇਨਈ ਵਿੱਚ। ਸਟੈਮ ਤਾਂ ਪਹਿਲਾਂ ਵੀ ਮੈਂ ਸਮਝਾਇਆ ਸਟੈਮ ਕੀ ਆ। ਬ੍ਰਾਜ਼ੀਲ ਤੇ ਡੈਸ਼ ਦਾ ਉਦੇਸ਼ ਇੱਕ ਸਾਂਝੀ ਮੁਦਰਾ ਦੇ ਵਿਕਾਸ ਸਮੇਤ ਵਧੇਰੇ ਆਰਥਿਕ ਏਕੀਕਰਨ ਲਈ ਹੈ। ਸਾਡਾ ਆਨਸਰ ਕੀ ਆ? ਅਰਜਨਟੀਨਾ। ਭਾਰਤ ਵਿੱਚ ਕਿੰਨੀਆਂ ਮਿਆਮਾਂ ਦੀ ਖੋਜ ਕੀਤੀ ਗਈ ਹੈ? ਨੱਬੇ। ਕਿਹੜੀ ਰਾਜ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਸਰਕਾਰ ਚਾਰ ਤੋਂ ਚੌਦਾਂ ਫਰਵਰੀ ਤੱਕ ਦੋ ਹਜ਼ਾਰ ਤੇਈ ਤੱਕ ਆਪਣੇ ਪਹਿਲੇ ਸਰਸ ਮੇਲੇ ਦੋ ਹਜ਼ਾਰ ਤੇਈ ਦੀ ਮੇਜ਼ਬਾਨੀ ਕਰਨ ਜਾ ਰਿਹਾ ਹੈ? ਜੰਮੂ ਤੇ ਕਸ਼ਮੀਰ। ਵਿਗਿਆਨ ਭਵਨ ਵਿਖੇ ਇੰਡੀਅਨ ਅਚੀਵਰਸ ਅਵਾਰਡ ਵਿੱਚ ਸਾਲ ਦੋ ਹਜ਼ਾਰ ਬਾਈ ਦਾ ਸਭ ਤੋਂ ਪ੍ਰਸਿੱਧ ਵਿਗਿਆਨੀ ਕਿਸ ਨੂੰ ਦਿੱਤਾ ਗਿਆ ਹੈ? ਸਾਡਾ ਆਨਸਰ ਕੀ ਆ? ਆਰ ਵਿਸ਼ਨੂੰ ਪ੍ਰਸਾਦ ਨੂੰ। ਨੈਕਸਟ ਕੁਐਸਚਨ ਆ ਸਾਡੇ ਕੋਲ, ਸੰਯੁਕਤ ਰਾਸ਼ਟਰ ਮਹਾਸਭਾ ਨੇ ਡੈਸ਼ ਨੂੰ ਅੰਤਰਰਾਸ਼ਟਰੀ ਸਿੱਖਿਆ ਦਿਵਸ ਵਜੋਂ ਮਨਾ ਘੋਸ਼ਿਤ ਕੀਤਾ ਹੈ। ਤਾਂ ਸਾਡਾ ਉੱਤਰ ਕੀ ਆ? ਚੌਵੀ ਜਨਵਰੀ ਨੂੰ। ਅੰਤਰਰਾਸ਼ਟਰੀ ਸਿੱਖਿਆ ਦਿਵਸ ਦੋ ਹਜ਼ਾਰ ਤੇਈ ਦਾ ਥੀਮ ਕੀ ਆ? ਦੋ ਹਜ਼ਾਰ ਤੇਈ ਦਾ ਥੀਮ ਆ ਜਿਹੜਾ ਉਹ ਲੋਕਾਂ ਵਿੱਚ ਨਿਵੇਸ਼ ਕਰਨ ਲਈ ਸਿੱਖਿਆ ਨੂੰ ਤਰਜੀਹ ਦਿਓ। ਨੈਕਸਟ ਕੁਐਸਚਨ ਆ ਸਾਡੇ ਕੋਲ, ਡੈਸ਼ ਨੂੰ ਦੇਸ਼ ਰਾਸ਼ਟਰੀ ਬਾਲਿਕਾ ਦਿਵਸ ਮਨਾਉਂਦਾ ਏ। ਇਸ ਦਿਨ ਦੀ ਸਥਾਪਨਾ ਦੋ ਹਜ਼ਾਰ ਅੱਠ ਵਿੱਚ ਮਹਿਲਾ ਤੇ ਬਾਲ ਵਿਕਾਸ ਮੰਤਰਾਲੇ ਦੁਆਰਾ ਕੀਤੀ ਗਈ ਸੀ।
ਤਾਂ ਇਹ ਦਿਨ ਕਿਹੜਾ ਹੈ? ਚੌਵੀ ਜਨਵਰੀ। ਇਹਨਾਂ ਵਿੱਚੋਂ ਕਿਸ ਨੇ ਜਨਵਰੀ ਤੇਈ ਵਿੱਚ ਇੰਡੀਆ ਓਪਨ ਦਾ ਖਿਤਾਬ ਜਿੱਤਿਆ ਸੀਗਾ? ਵਿਕਟਰ ਐਕਸਲਸਨ ਨੇ। ਗੈਰ ਕਾਨੂੰਨੀ ਸੋਨੇ ਦੀ ਖੁਦਾਈ ਕਾਰਨ ਕੁਪੋਸ਼ਣ ਤੇ ਹੋਰ ਬਿਮਾਰੀਆਂ ਨਾਲ ਬੱਚਿਆਂ ਦੀ ਮਰਨ ਦੀਆਂ ਰਿਪੋਰਟਾਂ ਤੋਂ ਬਾਅਦ ਹੇਠ ਲਿਖਿਆਂ ਵਿੱਚੋਂ ਕਿਹੜੀ ਸਰਕਾਰ ਨੇ ਯਾਨੋਮਾਮੀ ਖੇਤਰ ਵਿੱਚ ਮੈਡੀਕਲ ਐਮਰਜੈਂਸੀ ਘੋਸ਼ਿਤ ਕੀਤੀ ਹੈ? ਤਾਂ ਇਹਦਾ ਉੱਤਰ ਸਾਡੇ ਕੋਲ ਆ ਬ੍ਰਾਜ਼ੀਲ। ਅਟਲ ਪੈਨਸ਼ਨ ਯੋਜਨਾ ਦੋ ਹਜ਼ਾਰ ਬਾਈ ਵਿੱਚ ਇੱਕ ਕੈਲੰਡਰ ਸਾਲ ਵਿੱਚ ਪਹਿਲੀ ਵਾਰ ਦਸ ਮਿਲੀਅਨ ਨੂੰ ਪਾਰ ਕਰ ਗਈ। ਇਹ ਸਕੀਮ ਡੈਸ਼ ਸਾਲ ਦੀ ਉਮਰ ਵਾਲੇ ਭਾਰਤ ਦੇ ਕਿਸੇ ਵੀ ਨਾਗਰਿਕ ਲਈ ਉਪਲਬਧ ਆ। ਤਾਂ ਇਹ ਕੀ ਆ? ਅਠਾਰਾਂ ਤੋਂ ਚਾਲੀ ਸਾਲ ਤੱਕ ਦੇ ਲਈ। ਨੈਕਸਟ ਕੁਐਸਚਨ ਆ ਸਾਡੇ ਕੋਲ, ਕਿਸ ਪੁਲਿਸ ਸਟੇਸ਼ਨ ਨੂੰ ਦੇਸ਼ ਦੇ ਨੰਬਰ ਇੱਕ ਪੁਲਿਸ ਸਟੇਸ਼ਨ ਵਜੋਂ ਸਨਮਾਨਿਤ ਕੀਤਾ ਗਿਆ ਸੀ? ਤਾਂ ਸਾਡਾ ਉੱਤਰ ਕੀ ਆ? Aska police station, Odisha. Next question ਆ ਸਾਡੇ ਕੋਲ, ਚੀਨ ਨਾਲ ਚੱਲ ਰਹੇ ਅੜਿੱਕੇ ਦੇ ਵਿਚਕਾਰ ਭਾਰਤੀ ਹਵਾਈ ਸੈਨਾ ਉੱਤਰ ਪੂਰਬੀ ਭਾਰਤ ਵਿੱਚ ਡੈਸ਼ ਅਭਿਆਸ ਕਰਨ ਜਾ ਰਹੀ ਹੈ। ਪ੍ਰਲੈ ਅਭਿਆਸ। ਹਸਪਤਾਲਾਂ ਤੇ ਸਿਹਤ ਪ੍ਰਦਾਤਾਵਾਂ ਵਿੱਚ ਐਨ ਏ ਬੀ ਐਚ ਰਾਸ਼ਟਰੀ ਮਾਨਤਾ ਪ੍ਰਾਪਤ ਬੋਰਡ ਦਾ ਸੀ ਈ ਓ ਕੌਣ ਹੈ? ਡਾਕਟਰ ਅਤੁਲ ਕੋਚਰ। ਕਿਹੜੀ ਸੰਵਿਧਾਨਕ ਸੰਸਥਾ ਟੈਕਨੋਲੋਜੀ ਦੀ ਵਰਤੋਂ ਤੇ ਚੋਣ ਅਖੰਡਤਾ ਤੇ ਦੂਜੀ ਅੰਤਰਰਾਸ਼ਟਰੀ ਕਾਨਫਰੰਸ ਦੀ ਮੇਜ਼ਬਾਨੀ ਕਰ ਰਹੀ ਹੈ? ਭਾਰਤੀ ਚੋਣ commission E C I. Summit for Democracy ਦੀ ਸ਼ੁਰੂਆਤ ਕਿਸ ਨੇ ਕੀਤੀ? ਸੰਯੁਕਤ ਰਾਜ ਦੇ ਰਾਸ਼ਟਰਪਤੀ। ਨੈਕਸਟ ਕੁਐਸਚਨ ਆ, ਆਈ ਸੀ ਸੀ ਪੁਰਸ਼ਾਂ ਦੀ T twenty one team of the year ਦੋ ਹਜ਼ਾਰ ਬਾਈ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਭਾਰਤੀ ਕ੍ਰਿਕਟਰ ਸ਼ਾਮਲ ਆ? ਵਿਰਾਟ ਕੋਹਲੀ। ਨੈਕਸਟ ਕੁਐਸਚਨ ਆ ਸਾਡੇ ਕੋਲ, ਆਈ ਸੀ ਸੀ ਮਹਿਲਾ T twenty one team of the year ਬਾਈ ਵਿੱਚ ਹੇਠ ਲਿਖੇ ਵਿੱਚੋਂ ਕਿਹੜਾ ਭਾਰਤੀ ਕ੍ਰਿਕਟਰ ਸ਼ਾਮਲ ਹੈ? ਤਾਂ ਸਾਡੇ ਕੋਲ ਆਨਸਰ ਕੀ ਆ? ਸਮ੍ਰਿਤੀ ਮੰਧਾਨਾ। ਪੰਡਿਤ ਹਰੀ ਪ੍ਰਸਾਦ ਚੌਰਸੀਆ ਲਾਈਫ ਟਾਈਮ ਅਚੀਵਮੈਂਟ ਅਵਾਰਡ ਕਿਸ ਨੂੰ ਦਿੱਤਾ ਗਿਆ ਏ? ਡਾਕਟਰ ਪ੍ਰਭਾ ਅਤਰੇ ਨੂੰ। ਯੂ ਬੀਨ ਨੂੰ ਹੇਠ ਲਿਖਿਆਂ ਵਿੱਚੋਂ ਕਿਸ ਮਕਸਦ ਲਈ ਲਾਂਚ ਕੀਤਾ ਗਿਆ ਸੀ? ਸਾਡਾ ਆਨਸਰ ਕੀ ਆ? ਭਾਰਤ ਦੇ ਯੂਨੀਵਰਸਲ ਇਮਿਊਨਾਈਜੇਸ਼ਨ ਪ੍ਰੋਗਰਾਮ ਨੂੰ ਡਿਜੀਟਾਈਜ਼ ਕਰਨ ਲਈ।
ਨੈਕਸਟ ਕੁਐਸਚਨ ਆ, ਭਾਰਤ ਦਾ ਚੋਣ ਕਮਿਸ਼ਨ ਪੱਚੀ ਜਨਵਰੀ ਦੋ ਹਜ਼ਾਰ ਤੇਈ ਨੂੰ ਡੈਸ਼ ਰਾਸ਼ਟਰੀ ਵੋਟਰ ਦਿਵਸ ਮਨਾ ਰਿਹਾ ਹੈ। ਕਿੰਨਵਾਂ? ਤੇਰ੍ਹਵਾਂ। ਨੈਕਸਟ ਕੁਐਸਚਨ ਆ, ਰਾਸ਼ਟਰੀ ਵੋਟਰ ਦਿਵਸ ਦੋ ਹਜ਼ਾਰ ਤੇਈ ਦਾ ਥੀਮ ਕੀ ਆ? ਤਾਂ ਇਸ ਦਾ ਥੀਮ ਕੀ ਆ? ਵੋਟਿੰਗ ਵਰਗਾ ਕੁਝ ਨਹੀਂ, ਮੈਂ ਯਕੀਨੀ ਤੌਰ ਤੇ ਵੋਟ ਕਰਾਂਗਾ। ਭਾਰਤ ਦਾ ਕਿਹੜਾ ਗੀਤ ਇਸ ਸਾਲ ਦੇ ਆਸਕਰ ਲਈ ਨਾਮਜ਼ਦ ਹੋਇਆ ਏ? ਨਾਤੂ ਨਾਤੂ। ਕਾਫੀ ਵਾਰ ਇਹ ਮੈਂ ਡਿਸਕਸ ਕਰ ਚੁੱਕੀ ਆ ਹੋਰਾਂ ਹੋਰਾਂ ਰੂਪਾਂ ਦੇ ਵਿੱਚ, ਇਸ ਲਈ ਇਹ ਇੰਪੋਰਟੈਂਟ ਆ ਜਿਹੜਾ ਵਾਰੀ-ਵਾਰੀ ਆਉਂਦਾ ਏ। ਫਿਰ ਹੈ ਦੋ ਸੋਸ਼ ਡੈਸ਼ ਸੋਸ਼ਲ ਮੀਡੀਆ ਤੇ ਸਭ ਤੋਂ ਵੱਧ ਅਨੁਸਰਨ ਕੀਤੀ ਜਾਣ ਵਾਲੀ ਅੰਤਰਰਾਸ਼ਟਰੀ ਖੇਡ ਫੈਡਰੇਸ਼ਨ ਕਿਹੜੀ ਹੈ? ਸੋਸ਼ਲ ਮੀਡੀਆ ਤੇ ਜਿਹੜੀ ਵਾਰੀ-ਵਾਰੀ ਕੀਤੀ ਜਾ ਰਹੀ ਹੈ, ਉਹ ਹੈ ਅੰਤਰਰਾਸ਼ਟਰੀ ਕ੍ਰਿਕਟ ਕੌਂਸਲ। ਨੈਕਸਟ ਕੁਐਸਚਨ ਆ, ਯੂਟੀ ਦੇ ਪ੍ਰਸ਼ਾਸਕ ਬਨਵਾਰੀ ਲਾਲ ਪੁਰੋਹਿਤ ਨੇ ਡੈਸ਼ ਵਿੱਚ ਉੱਤਰੀ ਭਾਰਤ ਦੇ ਸਭ ਤੋਂ ਵੱਡੇ ਫਲੋਟਿੰਗ ਸੋਲਰ ਪ੍ਰੋਜੈਕਟ ਦਾ ਉਦਘਾਟਨ ਕੀਤਾ। ਤਾਂ ਇਹ ਕਿਹਦੇ ਨਾਲ ਸੰਬੰਧਿਤ ਆ? ਚੰਡੀਗੜ੍ਹ ਨਾਲ ਸੰਬੰਧਿਤ ਆ। ਟਾਟਾ ਟਰੱਸਟਸ ਨੇ ਡੈਸ਼ ਨੂੰ ਇਸ ਦੇ ਸੀਈਓ ਤੇ ਅਰਪਨਾ ਪੁਲੌਰੀ ਨੂੰ ਮੁੱਖ ਸੰਚਾਲਨ ਅਧਿਕਾਰੀ ਵਜੋਂ ਨਾਮਜ਼ਦ ਕੀਤਾ ਹੈ। ਤਾਂ ਇਸ ਦਾ ਸੀਈਓ ਕੌਣ ਆ? ਇਸ ਦਾ ਸੀਈਓ ਹੈਗਾ ਜੀ ਸਿਧਾਰਥ ਸ਼ਰਮਾ। ਨੈਕਸਟ ਕੁਐਸਚਨ ਆ, ਸਾਲ ਦੋ ਹਜ਼ਾਰ ਵੀਹ ਵਿੱਚ ਜੈਵਿਕ ਨਿਰਮਾਣ ਨੂੰ ਵਧਾਉਣ ਵਾਲੇ ਚੋਟੀ ਦੇ ਤਿੰਨ ਦੇਸ਼ਾਂ ਵਿੱਚ ਹੇਠ ਲਿਖੇ ਵਿੱਚੋਂ ਕਿਹੜਾ ਨਹੀਂ ਹੈ? ਬ੍ਰਾਜ਼ੀਲ। ਇੰਡੀਆ ਐਨਰਜੀ ਵੀਕ ਦੋ ਹਜ਼ਾਰ ਤੇਈ ਕਿੱਥੇ ਆਯੋਜਿਤ ਕੀਤਾ ਜਾਵੇਗਾ? ਬੰਗਲੁਰੂ ਵਿੱਚ। ਡੈਸ਼ ਪ੍ਰੋਗਰਾਮ ਦਾ ਉਦੇਸ਼ ਇੱਕ ਆਨਲਾਈਨ ਸੰਸਾਰ ਵਿੱਚ ਸੁਰੱਖਿਅਤ ਰਹਿਣ ਲਈ ਨਾਗਰਿਕਾਂ ਵਿੱਚ ਜਾਗਰੂਕਤਾ ਪੈਦਾ ਕਰਨਾ ਹੈ। ਸਾਈਬਰ ਸੰਗਣੀ। ਹਿਮਾਚਲ ਪ੍ਰਦੇਸ਼ ਦਾ ਰਾਜ ਦਿਵਸ ਕਦੋਂ ਮਨਾਇਆ ਜਾਂਦਾ ਹੈ? ਪੱਚੀ ਜਨਵਰੀ। ਕਿਹੜੀ ਰੇਲਵੇ ਸਟੇਸ਼ਨ ਨੂੰ ਪਲੈਟੀਨਮ ਦੀ ਸਭ ਤੋਂ ਉੱਚੀ ਰੇਟਿੰਗ ਵਾਲਾ ਗ੍ਰੀਨ ਰੇਲਵੇ ਸਟੇਸ਼ਨ ਸਰਟੀਫਿਕੇਸ਼ਨ ਦਿੱਤਾ ਗਿਆ ਹੈ? ਵਿਸ਼ਾਖਾਪਟਨਮ ਰੇਲਵੇ ਸਟੇਸ਼ਨ ਨੂੰ। ਕੇਂਦਰੀ ਗ੍ਰਹਿ ਮੰਤਰਾਲੇ ਨੇ ਪੱਚੀ ਜਨਵਰੀ ਦੋ ਹਜ਼ਾਰ ਤੇਈ ਨੂੰ ਪਦਮ ਵਿਭੂਸ਼ਣ ਲਈ ਕਿੰਨੇ ਨਾਵਾਂ ਦਾ ਐਲਾਨ ਕੀਤਾ? ਛੇ। ਭਾਰਤ ਨੇ ਛੱਬੀ ਜਨਵਰੀ ਦੋ ਹਜ਼ਾਰ ਤੇਈ ਨੂੰ ਆਪਣਾ ਚੁਹੱਤਰਵਾਂ ਗਣਤੰਤਰ ਦਿਵਸ ਮਨਾਇਆ। ਔਰਤਾਂ ਨੂੰ ਪਹਿਲੀ ਵਾਰ ਹੇਠ ਲਿਖੀਆਂ ਟੀਮਾਂ ਵਿੱਚੋਂ ਕਿਸ ਦਾ ਹਿੱਸਾ ਬਣਾਇਆ ਗਿਆ? ਬੀ ਐਸ ਐਫ ਦਾ ਊਠ ਦਲ।
ਭਾਰਤੀ ਰੇਲਵੇ ਨੇ ਰਿਜ਼ਰਵਡ ਮੇਲ ਐਕਸਪ੍ਰੈਸ ਟ੍ਰੇਨਾਂ ਵਿੱਚ ਸਮਰੱਥਾ ਦੀ ਵੱਧ ਤੋਂ ਵੱਧ ਵਰਤੋਂ ਅਤੇ ਪੈਸੇ ਉਤਪੰਨ ਕਰਨ ਲਈ ਆਦਰਸ਼ ਟ੍ਰੇਨ ਪ੍ਰੋਫਾਈਲ ਪੇਸ਼ ਕੀਤੀ ਆ। ਭਾਰਤ ਵਿੱਚ ਕਿੰਨੇ ਰੇਲਵੇ ਜ਼ੋਨ ਹਨ? ਭਾਰਤ ਵਿੱਚ ਉੱਨੀ ਰੇਲਵੇ ਜ਼ੋਨ ਹਨ। ਹੇਠ ਲਿਖਿਆਂ ਵਿੱਚੋਂ ਕੌਣ ਆਈ ਸੀ ਸੀ ਪੁਰਸ਼ T twenty cricket of the year award ਜਿੱਤਣ ਵਾਲਾ ਪਹਿਲਾ ਭਾਰਤੀ ਕ੍ਰਿਕਟਰ ਬਣ ਗਿਆ ਹੈ? ਸੂਰਿਆ ਕੁਮਾਰ ਯਾਦਵ। ਉੱਤਰ ਪ੍ਰਦੇਸ਼ ਦੇ ਕਿਸ ਸਾਬਕਾ ਮੁੱਖ ਮੰਤਰੀ ਨੂੰ ਹਾਲ ਹੀ ਵਿੱਚ ਪਦਮ ਵਿਭੂਸ਼ਣ ਮਿਲਿਆ ਹੈ? ਮੁਲਾਇਮ ਸਿੰਘ ਯਾਦਵ। ਹੇਠ ਲਿਖੇ ਵਿੱਚੋਂ ਕਿਸ ਨੂੰ ਵਪਾਰ ਤੇ ਉਦਯੋਗ ਦੇ ਖੇਤਰ ਵਿੱਚ ਪਦਮ ਸ਼੍ਰੀ ਪੁਰਸਕਾਰ ਮਿਲਿਆ ਹੈ? ਰਾਕੇਸ਼ ਰਾਧੇਸ਼ਿਆਮ ਝੁਨਝੁਨਵਾਲਾ। ਡੈਸ਼ ਨੇ O R S, oral rehydration solution ਦੀ ਵਿਆਪਕ ਵਰਤੋਂ ਦੀ ਅਗਵਾਈ ਕੀਤੀ, ਜਿਸ ਨਾਲ ਅੰਦਾਜ਼ਾ ਲਗਾਇਆ ਗਿਆ ਹੈ ਕਿ ਪੰਜ ਕਰੋੜ ਤੋਂ ਵੱਧ ਜਾਨਾਂ ਬਚਾਈਆਂ ਗਈਆਂ ਹਨ। ਕਿਸ ਨੇ ਜਿਹੜਾ ਇਹ ਕੀਤਾ? ਦਲੀਪ ਮਹਲਾਨਾਬਿਸ ਨੇ। ਹੇਠ ਦਿੱਤੇ ਰਾਜ ਵਿੱਚੋਂ ਕਿਸ ਨੇ ਸਾਲਾਨਾ ਔਰੇਂਜ ਫੈਸਟੀਵਲ ਦੋ ਹਜ਼ਾਰ ਤੇਈ ਦਾ ਤੀਜਾ ਸੰਸਕਰਨ ਮਨਾਇਆ? ਨਾਗਾਲੈਂਡ ਨੇ। ਯੂਰਪੀਅਨ ਸਪੇਸ ਏਜੰਸੀ ਦਾ ਜੁਪੀਟਰ ਆਈਸੀਸੀ ਮੂਨ ਐਕਸਪਲੋਰਰ ਕਿਸ ਨੂੰ ਕਿਸ ਸਾਲ ਫ੍ਰੈਂਚ ਗੁਆਨਾ ਵਿੱਚ ਏਜੰਸੀ ਦੇ ਸਪੇਸ ਪੋਰਟ ਤੋਂ ਲਾਂਚ ਕੀਤਾ ਜਾਵੇਗਾ? ਸਤੰਬਰ ਦੋ ਹਜ਼ਾਰ ਚੌਵੀ। ਡੈਸ਼ ਗਿਆਰਾਂ ਕਰੋੜ ਪੇਂਡੂ ਪਰਿਵਾਰਾਂ ਨੂੰ ਨਲਕੇ ਦਾ ਪਾਣੀ ਮੁਹੱਈਆ ਕਰਦਾ ਹੈ। ਸਾਡਾ ਆਨਸਰ ਕੀ ਹੈ? ਜਲ ਜੀਵਨ ਮਿਸ਼ਨ। ਅਗਲਾ ਕੁਐਸਚਨ ਆ ਸਾਡੇ ਕੋਲ, ਕੇਂਦਰ ਸਰਕਾਰ ਨੇ ਨਵੀਂ ਦਿੱਲੀ ਦੇ ਰਾਸ਼ਟਰਪਤੀ ਭਵਨ ਦੇ ਮੁਗਲ ਗਾਰਡਨ ਦਾ ਨਾਮ ਬਦਲ ਕੇ ਅੰਮ੍ਰਿਤ ਉਦਿਆਨ ਰੱਖ ਦਿੱਤਾ ਏ। ਮੁਗਲ ਗਾਰਡਨ ਕਿਸ ਸਾਲ ਡਿਜ਼ਾਈਨ ਕੀਤਾ ਗਿਆ ਸੀ? ਉੱਨੀ ਸੌ ਸਤਾਰਾਂ ਦੇ ਵਿੱਚ। ਵੋਕਸੇਨ ਯੂਨੀਵਰਸਿਟੀ ਨੇ ਕਿਸ ਰਾਜ ਦੇ ਮਾਡਲ ਸਕੂਲਾਂ ਤੇ ਜੂਨੀਅਰ ਕਾਲਜਾਂ ਦੇ ਨੌਵੀਂ ਤੋਂ ਬਾਰ੍ਹਵੀਂ ਮਿਆਰਾਂ ਦੀਆਂ ਕਿਸ਼ੋਰ ਲੜਕੀਆਂ ਨੂੰ ਸਸ਼ਕਤ ਕਰਨ ਲਈ ਪ੍ਰੋਜੈਕਟ ਐਸਪੀਰੇਸ਼ਨ ਲਾਂਚ ਕੀਤਾ ਏ? ਤਾਂ ਸਾਡਾ ਆਨਸਰ ਕੀ ਹੈ ਇਹਦੇ ਵਿੱਚ? ਤੇਲੰਗਾਨਾ। ਨੈਕਸਟ ਕੁਐਸਚਨ ਆ, ਹੇਠ ਲਿਖਿਆਂ ਵਿੱਚੋਂ ਕਿਸ ਨੇ ਨੈਸ਼ਨਲ ਲੌਜਿਸਟਿਕ ਪੋਰਟਲ ਦਾ ਉਦਘਾਟਨ ਕੀਤਾ ਏ? ਸਾਡਾ ਆਨਸਰ ਆ ਸਰਬਾਨੰਦ ਸੋਨੋਵਾਲ ਨੇ। ਸਰਕਾਰ ਸੱਭਿਆਚਾਰਕ ਮੰਤਰਾਲੇ ਦੁਆਰਾ ਐਲਾਨੀ ਸਮਾਰਕ ਮਿੱਤਰ ਯੋਜਨਾ ਦੇ ਤਹਿਤ ਕਿੰਨੇ ਸਮਾਰਕਾਂ ਨੂੰ ਨਿੱਜੀ ਖੇਤਰ ਨੂੰ ਸੌਂਪੇਗੀ? ਹਜ਼ਾਰ। ਨੈਕਸਟ ਕੁਐਸਚਨ ਆ ਸਾਡੇ ਕੋਲ, ਆਸਟ੍ਰੇਲੀਅਨ ਓਪਨ ਦੋ ਹਜ਼ਾਰ ਤੇਈ ਵਿੱਚ ਐਲੇਨਾ ਰਾਈਬਕੀਨਾ ਨੂੰ ਹਰਾ ਕੇ ਮਹਿਲਾ ਸਿੰਗਲ ਦਾ ਖਿਤਾਬ ਕਿਸ ਨੇ ਜਿੱਤਿਆ? ਅਰੀਨਾ ਸਬਲੇਨਕਾ ਨੇ। ਆਸਟ੍ਰੇਲੀਅਨ ਓਪਨ ਦੋ ਹਜ਼ਾਰ ਤੇਈ ਵਿੱਚ ਸਟੀਫਾਨੋਸ ਸਿਟਸੀਪਾਸ ਨੂੰ ਹਰਾ ਕੇ ਪੁਰਸ਼ ਸਿੰਗਲ ਦਾ ਖਿਤਾਬ ਕਿਸ ਨੇ ਜਿੱਤਿਆ ਏ? ਸਾਡਾ ਆਨਸਰ ਕੀ ਆ? ਐਨ ਜੋਕੋਵਿਚ ਨੇ। ਕਿਹੜੀ ਟੀਮ ਨੇ ਬੈਲਜੀਅਮ ਨੂੰ ਪੈਨਲਟੀ ਸ਼ੂਟ ਆਊਟ ਵਿੱਚ ਪੰਜ ਚਾਰ ਨਾਲ ਹਰਾ ਕੇ ਐਫ ਆਈ ਐਚ ਪੁਰਸ਼ ਹਾਕੀ ਵਿਸ਼ਵ ਕੱਪ ਦੋ ਹਜ਼ਾਰ ਤੇਈ ਜਿੱਤਿਆ? ਸਾਡਾ ਆਨਸਰ ਕੀ ਆ? ਜਰਮਨੀ ਨੇ। ਵਿਸ਼ਵ ਕੋਹੜ ਦਿਵਸ ਜਨਵਰੀ ਦੇ ਆਖਰੀ ਹਫਤੇ, ਸੌਰੀ, ਐਤਵਾਰ ਨੂੰ ਮਨਾਇਆ ਜਾਂਦਾ ਏ। ਦੋ ਹਜ਼ਾਰ ਤੇਈ ਵਿੱਚ ਵਿਸ਼ਵ ਕੋਹੜ ਦਿਵਸ ਡੈਸ਼ ਨੂੰ ਮਨਾਇਆ ਗਿਆ ਏ? ਉਨੱਤੀ ਜਨਵਰੀ। ਸਾਡਾ ਅਗਲਾ ਕੁਐਸਚਨ ਆ, ਦੱਖਣੀ ਅਫਰੀਕਾ ਦੇ ਪੋਚੇਫਸਟਰੂਮ ਵਿੱਚ ਪਹਿਲੀ ਵਾਰ ਆਈ ਸੀ ਸੀ ਅੰਡਰ ਉੱਨੀ ਮਹਿਲਾ ਟੀ ਟਵੰਟੀ ਵਿਸ਼ਵ ਕੱਪ ਫਾਈਨਲ ਵਿੱਚ ਕਿਹੜੀ ਟੀਮ ਨੇ ਇੰਗਲੈਂਡ ਨੂੰ ਹਰਾਇਆ? ਭਾਰਤ ਨੇ। ਤਾਂ ਇਹ ਐਮ ਸੀ ਕਿਊ ਨੇ ਜਿਹੜੇ ਉਹ ਜਨਵਰੀ ਦੋ ਹਜ਼ਾਰ ਤੇਈ ਦੇ ਨੇ। ਤਾਂ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਅੱਗੇ ਹੋਰ ਐਮ ਸੀ ਕਿਊਜ਼ ਕਰਾਂਗੇ, ਬਣੇ ਰਹੋ ਚੈਨਲ ਦੇ ਨਾਲ। ਸੁਜੈਸ਼ਨ ਦੇਣੀ ਹੈ ਤਾਂ ਤੁਸੀਂ ਸੁਜੈਸ਼ਨ ਦੇ ਸਕਦੇ ਹੋ, ਕਮੈਂਟ ਕਰੋ ਤਾਂ ਕਿ ਅੱਗੇ ਇੰਪਰੂਵਮੈਂਟ ਅਸੀਂ ਕਰ ਸਕੀਏ। ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਐਮ ਸੀ ਕਿਊਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਜਿਹੜੇ ਕਰੰਟ ਅਫੇਅਰਸ ਨਾਲ ਰਿਲੇਟਡ ਨੇ, ਤਾਂ ਕਿ ਤੁਸੀਂ ਵਾਧੂ ਦੀਆਂ ਕੋਚਿੰਗ ਸੈਂਟਰਾਂ ਦੀਆਂ ਫੀਸਾਂ ਤੇ ਕਿਤਾਬਾਂ ਤੋਂ ਬਚ ਸਕੋ ਔਰ ਵੀਡੀਓਜ਼ ਤੋਂ ਫਾਇਦਾ ਉਠਾ ਸਕੋ। ਫਿਰ ਮਿਲਦੇ ਹਾਂ ਨੈਕਸਟ ਟਾਈਮ ਦੇ ਵਿੱਚ। Okay, thanks.